ਬੋਲ ਸੱਚੇ ਦਰਬਾਰ ਕੀ ਜੈ।
ਲਾਲਾਂ ਵਾਲਿਆ ਪੀਰ ਦਾਨੀ ਯਾਦ ਕਰਦੀ ਆ, ਦਾਨੀ ਯਾਦ ਕਰਦੀ ਆ, ਰੱਖ ਚੂਰਮਾ ਰੋਜੇ ਤੇ ਫਰਿਆਦ ਕਰਦੀ ਆ, ਰੱਖ ਚੂਰਮਾ ਰੋਜੇ ਤੇ ਫਰਿਆਦ।
ਯਾਦ ਕਰਦੀ ਆ, ਰੱਖ ਚੂਰਮਾ ਰੋਜੇ ਤੇ ਫਰਿਆਦ ਕਰਦੀ ਆ, ਰੱਖ ਚੂਰਮਾ ਰੋਜੇ ਤੇ ਫਰਿਆਦ। ਪੁੱਤਰਾਂ ਬਗੈਰ ਜੀਂਦੀਆਂ ਮਾਵਾਂ ਨੇ, ਪੁੱਤਰਾਂ ਬਗੈਰ ਜੀਂਦੀਆਂ ਮਾਵਾਂ ਨੇ।
ਲਾਲਾਂ ਵਾਲਿਆ ਪੀਰ ਰੱਖ ਚੂਰਮਾ ਰੋਜੇ ਤੇ ਫਰਿਆਦ ਕਰਦੀ ਆ, ਰੱਖ ਚੂਰਮਾ
ਵਾਲਿਆ ਪੀਰਾ ਦਾਨੀ ਯਾਦ ਕਰਦੀ ਆ, ਦਾਨੀ ਯਾਦ ਕਰਦੀ ਆ, ਤੇ ਫਰਿਆਦ ਕਰਦੀ ਆ।
ਲਾਲਾਂ ਵਾਲਿਆ ਪੀਰਾ ਦੇ ਦੇ ਮੱਝਾਂ ਬੂਰੀਆਂ, ਪੀਰਾ ਮੈਂ ਲਿਆਵਾਂ ਚੂਰੀਆਂ, ਕੁੱਟ ਕੁੱਟ ਪੀਰਾ ਮੈਂ ਲਿਆਵਾਂ ਚੂਰੀਆਂ।
ਲਾਲਾ ਪੀਰਾ ਦੇ ਦੇ ਮੱਝਾਂ ਬੂਰੀਆਂ, ਦੇ ਦੇ ਮੱਝਾਂ ਬੂਰੀਆਂ, ਕੁੱਟ ਕੁੱਟ ਮੈਂ ਲਿਆਵਾਂ ਚੂਰੀਆਂ।
ਲਾਲਾਂ ਵਾਲਿਆ ਪੀਰ ਦਾਨੀ ਯਾਦ ਕਰਦੀ ਆ, ਦਾਨੀ ਯਾਦ ਕਰਦੀ ਆ,
ਯਾਦ ਕਰਦੀ ਆ, ਰੱਖ ਚੂਰਮਾ ਰੋਜੇ ਤੇ ਫਰਿਆਦ ਕਰਦੀ ਆ, ਰੱਖ ਚੂਰਮਾ ਰੋਜੇ ਤੇ ਫਰਿਆਦ।
ਮੇਰਾ ਨਾਂ ਕੁਲਵੰਤ ਕੌਰ ਆ, ਪਿੰਡ ਖਡੂਰ ਸਾਹਿਬ ਆ।
ਜੀ।
ਹਾਂਜੀ, ਤਹਿਸੀਲ ਵੀ ਖਡੂਰ ਸਾਹਿਬ ਆ ਤੇ ਜ਼ਿਲ੍ਹਾ ਤਰਨਤਾਰਨ ਆ।
ਕੀ ਕਹਿਣਾ ਚਾਹੁੰਦੇ ਜਿਹੜਾ ਸਰ ਹੋਲੀ ਤੇ ਮੇਲਾ ਕਰਾਇਆ ਜਾ ਰਿਹਾ?
ਹੋਲੀ ਤੇ ਮੇਲਾ ਕਰਵਾਇਆ ਜਾਂਦਾ ਡੇਰੇ ਸਾਹਿਬ ਜਾ ਕੇ, ਬਾਬਾ ਵਡਭਾਗ ਸਿੰਘ ਲੱਖ ਦਾਤਾ ਪੀਰ ਦੇ ਦਰਬਾਰ ਤੋਂ ਚੱਲਦੀਆਂ ਸੰਗਤਾਂ। ਹਾਂ, ਉੱਥੇ ਕੁੱਜਾ ਸਾਹਿਬ ਦੇ ਲਾਗੇ ਆਪਾਂ ਕਮਰਾ ਲੈਂਦੇ ਹਾਂ ਤੇ ਉੱਥੇ ਲੰਗਰ ਲਾਉਂਦੇ ਹਾਂ। ਦੋ ਗੱਡੀਆਂ ਜਾਂਦੀਆਂ, ਇੱਕ 407 ਜਾਂਦੀ ਆ, ਇੱਕ ਛੋਟੀ ਜਾਂਦੀ ਆ।
ਠੀਕ।
ਉੱਥੇ ਜਾ ਕੇ ਤੇ ਧੂਮ ਧਾਮ ਨਾਲ ਬਾਬੇ 10 ਦਿਨ ਲੰਗਰ ਲਾਉਂਦੇ ਆ, ਫਿਰ ਪੰਜੇ ਦਾ ਪ੍ਰਸ਼ਾਦ ਲੈ ਕੇ ਤੇ ਵਾਪਸ ਆਉਂਦੇ ਆ।
ਠੀਕ। ਹਾਂਜੀ, ਐਸ ਹਾਂਜੀ।
ਤੇ ਜੋ ਵੀ ਕਿਰਪਾ ਕਰਕੇ ਜੋ ਸਰਦਾ ਬੰਦਾ ਕੋਈ ਮਦਦ ਕੀਤੀ ਜਾਵੇ।
ਹੁਣ ਇਸ ਵਾਰ ਕਿੰਨੀ ਤਰੀਕ ਨੂੰ ਮੇਲਾ ਕਰਾਇਆ ਜਾ ਰਿਹਾ?
7 ਤਰੀਕ ਨੂੰ ਜਾਣਾ, 7 ਨੂੰ ਤੇ 15 ਨੂੰ ਹੋਲਾ ਮਹੱਲਾ।
7 ਕਿਹੜੀ ਨੂੰ?
ਆਹ 7 ਜਿਹੜੇ ਅਗਲੇ ਮਹੀਨੇ ਦੀ, ਮਾਰਚ ਦੀ।
ਠੀਕ।
ਹਾਂਜੀ।
ਤੇ ਇਹ ਕਿੱਥੋਂ ਮੇਲਾ ਐਰਕੀ ਲੈ ਕੇ ਜਾਇਆ ਜਾਣਾ ਤੁਹਾਡੇ ਕੋਲ?
ਖਡੂਰ ਸਾਹਿਬ ਤੋਂ।
ਠੀਕ ਹੈ।
ਫਿਰ ਚਿੰਤਪੁਰਨੀ ਵੀ ਜਾ ਕੇ ਲੰਗਰ ਲਾਈਦਾ, ਝੰਡਾ ਚੜਾਈਦਾ, ਫਿਰ ਡੇਰੇ ਸਾਹਿਬ ਜਾਈਦਾ, ਫਿਰ ਉੱਥੇ ਲਾਈਦਾ।
ਹੁਣ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਆਪਣੇ ਵੱਲੋਂ ਐਰਕੀ ਲੈ ਕੇ ਜਾਣੀ ਤੁਸੀਂ ਫੇਰ ਵਾਪਸ?
ਹਾਂਜੀ, ਇਹੋ ਸੰਗਤਾਂ ਨੂੰ ਵੀ ਰਲ ਮਿਲ ਕੇ ਧੂਮ ਧਾਮ ਨਾਲ ਜਾਣ ਤੇ ਜੋ ਸਰਦਾ ਵਾ ਤੇ ਮਾਲਕ ਦੇ ਘਰ ਹਿੱਸਾ ਪਾਉਣ, ਸੇਵਾ ਜੋ ਸਰਦੀ।
ਲੱਖ ਦਾਤਾ ਪੀਰ ਜੀ ਦੇ ਦਰਬਾਰ ਤੇ ਚੱਲਦਾ। ਬੀਬੀ ਕੁਲਵੰਤ ਕੌਰ ਜੀ ਮੁੱਖ ਸੇਵਾਦਾਰ ਆ ਤੇ ਬਾਬਾ ਜੀ ਦੇ ਹੋਲੀਆਂ ਦੇ ਮਤਲਬ ਮਨਾਉਂਦੇ ਆ ਇਹ ਦਿਨ। ਬਾਬਾ ਜੀ ਦੇ ਜਾ ਕੇ ਲੰਗਰ ਭੰਡਾਰਾ ਲਾਉਂਦੇ ਆ ਪਿੰਡ ਮਹਿੜੀ ਵਿੱਚ।
ਇਹ ਕਿੱਥੋਂ ਜਿਹੜੀ ਸੰਗਤ ਲੈ ਕੇ ਚੱਲਦੇ ਆ ਤੇ ਕਿੱਥੇ ਪਹੁੰਚਦੇ ਆ?
ਇਹ ਪਹਾੜਾਂ 'ਚ ਪਿੰਡ ਮਹਿਰੀ ਕੁੱਜਾ ਸਾਹਿਬ, ਇੱਥੋਂ ਖਡੂਰ ਸਾਹਿਬ ਤਾਈਂ। ਹਾਂਜੀ।
ਖਡੂਰ ਸਾਹਿਬ ਤੋਂ ਕਿੱਥੇ ਜਾਂਦੇ ਆ?
ਇੱਕ ਜਾਂਦੇ ਜੋ ਆਪਣਾ ਡੇਰਾ ਸਾਹਿਬ ਪਿੰਡ ਮਹਿਰੀ।
ਠੀਕ। ਤੇ ਕਿੰਨੇ ਚਿਰਾਂ ਤੋਂ ਜਾ ਰਹੇ ਆ ਇੱਥੇ ਲੈ ਕੇ ਸੰਗਤ?
ਹਾਂਜੀ, ਬਾਬਾ ਵਡਭਾਗ ਸਿੰਘ। ਇੱਥੇ 15 ਸਾਲ ਹੋ ਗਏ ਜਾਂਦੇ।
ਠੀਕ, ਹੁਣ ਕੀ ਸੰਗਤਾਂ ਨੂੰ ਇਸ ਵਾਰ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜਾ ਤੁਸੀਂ ਹੋਲੀ ਦੇ ਉੱਤੇ, ਜਿਹੜਾ ਹੋਲੇ ਦੇ ਪ੍ਰੋਗਰਾਮ ਤੇ ਜਾਣਾ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਦੇਣਾ ਚਾਹੁੰਦੇ ਹਾਂ, ਬਾਬਾ ਜੀ ਦਾ ਦਰਬਾਰ ਸੋਹਣਾ ਬਣ ਜੇ ਤੇ ਬਾਕੀ ਜਿਹੜਾ ਉੱਥੇ ਜਾ ਕੇ ਲੰਗਰ ਭੰਡਾਰਾ ਕਰਨਾ ਉਹਦੇ ਵਿੱਚ ਜਾ ਕੇ।